ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਖਬਰਾਂ ਪਰਦੇਸ ਤੋਂ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸੋ ਬਾਹਰਲੇ ਮੁਲਕਾਂ ਦੇ ਨਾਲ ਜੁੜੀਆਂ ਕੁਝ ਖਾਸ ਤੇ ਵੱਡੀਆਂ ਖਬਰਾਂ ਦੇ ਨਾਲ ਸ਼ੁਰੂਆਤ ਕਰਦੇ ਹਾਂ। Iraq ਬਣਾ ਰਿਹਾ ਅਜੀਬੋ-ਗਰੀਬ ਕਾਨੂੰਨ, 9 ਸਾਲ ਦੀ ਉਮਰ 'ਚ ਲੜਕੀਆਂ ਦੇ ਵਿਆਹ ਕਰਨ ਦਾ ਪ੍ਰਸਤਾਵ। ਸਤੰਬਰ 'ਚ ਹੋਵੇਗੀ ਅਮਰੀਕੀ ਰਾਸ਼ਟਰਪਤੀ ਉਮੀਦਵਾਰ ਟਰੰਪ ਅਤੇ ਕਮਲਾ ਵਿਚਕਾਰ ਪਹਿਲੀ ਬਹਿਸ। ਚੋਣਾਂ ਹੋਣ ਤੇ Bangladesh ਜਾਏਗੀ Sheikh Hasina, ਬੇਟੇ ਜੋਏ ਵਾਜਿਦ ਨੇ ਦਿੱਤਾ ਬਿਆਨ। Turkey 'ਚ ਯਾਤਰੀ ਬੱਸ ਹਾਦਸੇ ਦਾ ਸ਼ਿਕਾਰ 10 ਲੋਕਾਂ ਦੀ ਹੋਈ ਦਰਦਨਾਕ ਮੌਤ। Kyiv ਤੇ ਕੀਤੇ ਜਵਾਬੀ ਹਮਲੇ 'ਚ Ukraine ਨੇ ਮਾਰ ਮੁਕਾਏ 27 ਰੂਸੀ ਡਰੋਨ। ਹੁਣ ਜਾਣਦੇ ਹਾਂ ਇਹਨਾਂ ਖਬਰਾਂ ਦਾ ਵਿਸਥਾਰ। Iraq ਦੀ ਸਰਕਾਰ ਨੇ ਸੰਸਦ ਦੇ ਵਿੱਚ ਇੱਕ ਅਜੀਬ ਬਿੱਲ ਪੇਸ਼ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। Iraq ਨੇ ਹੁਣ ਆਪਣੇ ਦੇਸ਼ ਦੇ ਵਿੱਚ ਸਿਰਫ 9 ਸਾਲ ਦੀਆਂ ਲੜਕੀਆਂ ਦੇ ਵਿਆਹ ਦੀ ਇਜਾਜ਼ਤ ਦੇਣ ਦਾ ਪ੍ਰਸਤਾਵ ਪੇਸ਼ ਕੀਤਾ ਹੈ। ਜੇਕਰ ਇਹ ਪਾਸ ਹੋ ਜਾਂਦਾ ਹੈ ਤਾਂ 9 ਸਾਲ ਤੋਂ ਘੱਟ ਉਮਰ ਦੀ ਕੋਈ ਵੀ ਲੜਕੀ ਉੱਥੇ ਵਿਆਹ ਕਰਵਾ ਸਕੇਗੀ। ਦੱਸਦੇ ਕਿ ਪ੍ਰਸਤਾਵਿਤ ਬਿੱਲ ਨੇ ਜੋ ਹੈ ਵਿਆਪਕ ਰੋਸ ਅਤੇ ਚਿੰਤਾ ਨੂੰ ਵੀ ਜਨਮ ਦਿੱਤਾ ਹੈ, ਕਿਉਂਕਿ ਇਹ ਲੜਕੀਆਂ ਲਈ ਵਿਆਹ ਦੀ ਕਾਨੂੰਨੀ ਉਮਰ ਜੋ ਹੈ ਉਸ ਨੂੰ ਸਿਰਫ 9 ਸਾਲ ਤੱਕ ਘਟਾਉਣ ਦੀ ਕੋਸ਼ਿਸ਼ ਕਰਦਾ ਹੈ। NDTV ਦੀ ਇੱਕ ਰਿਪੋਰਟ ਮੁਤਾਬਿਕ ਤੁਹਾਨੂੰ ਦੱਸਦੇ ਕਿ ਇਸ ਨੂੰ Iraq ਦੇ ਨਿਆਂ ਮੰਤਰਾਲੇ ਦੁਆਰਾ ਪੇਸ਼ ਕੀਤਾ ਗਿਆ ਹੈ ਤੇ ਵਿਵਾਦਪੂਰਨ ਕਾਨੂੰਨ ਦਾ ਉਦੇਸ਼ ਹੈ ਦੇਸ਼ ਦੇ ਕਾਨੂੰਨ ਦੇ ਵਿੱਚ ਸੋਧ ਕਰਨਾ ਹੈ, ਜੋ ਵਰਤਮਾਨ ਦੇ ਵਿੱਚ ਵਿਆਹ ਲਈ ਘੱਟੋ-ਘੱਟ 18 ਸਾਲ ਦੀ ਉਮਰ ਨਿਰਧਾਰਿਤ ਕਰਦਾ ਹੈ। ਪਰ ਇਹ ਬਿੱਲ ਨਾਗਰਿਕਾਂ ਨੂੰ ਪਰਿਵਾਰਕ ਮਾਮਲਿਆਂ ਉੱਤੇ ਫੈਸਲਾ ਕਰਨ ਦੇ ਲਈ ਧਾਰਮਿਕ ਅਥਾਰਟੀਆਂ ਜਾਂ ਫਿਰ ਸਿਵਲ ਨਿਆਂਪਾਲਿਕਾ ਵਿੱਚੋਂ ਇੱਕ ਦੀ ਚੋਣ ਕਰਨ ਦੀ ਇਜਾਜ਼ਤ ਦੇਵੇਗਾ। ਤੇ ਜੇਕਰ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਹ 9 ਸਾਲ ਤੋਂ ਹੀ ਜਿਹੜੀ ਉਮਰ ਦੇ ਬੱਚੇ ਨੇ, ਲੜਕੀਆਂ ਨੇ ਖਾਸ ਤੌਰ ਤੇ, ਤੇ ਨਾਲ ਹੀ ਜਿਹੜਾ ਉਹਨਾਂ ਨੂੰ ਹੁਣ ਵਿਆਹ ਕਰਨ ਦੀ ਇਜਾਜ਼ਤ ਦੇਵੇਗਾ, ਜਿਸ ਨਾਲ ਬਾਲ ਵਿਵਾਹ ਜਿਹੜਾ ਹੈ ਉਸ ਦੇ ਵਿੱਚ ਸ਼ੋਸ਼ਣ ਦਾ ਖਤਰਾ ਹੋਰ ਵੱਧ ਜਾਵੇਗਾ। Donald Trump ਅਤੇ ਭਾਰਤੀ ਮੂਲ ਦੀ Kamala Harris ਅਗਲੇ ਮਹੀਨੇ 10 ਸਤੰਬਰ ਨੂੰ ਬਹਿਸ ਦੇ ਲਈ ਸਹਿਮਤ ਹੋ ਚੁੱਕੇ ਨੇ। ਦੱਸਦੇ ਕਿ ਅਮਰੀਕੀ ਟੀਵੀ ਨਿਊਜ਼ ਏਜੰਸੀ ਨੇ ਇਸ ਦੀ ਪੁਸ਼ਟੀ ਕੀਤੀ ਹੈ। ਇਹ ਪਹਿਲੀ ਵਾਰ ਹੋਵੇਗਾ ਜਦੋਂ ਟਰੰਪ ਅਤੇ ਕਮਲਾ ਵਿਚਾਲੇ ਆਮੋ ਸਾਹਮਣੇ ਬਹਿਸ ਹੋਵੇਗੀ। CNN ਦੀ ਰਿਪੋਰਟ ਮੁਤਾਬਿਕ ਟਰੰਪ ਕਮਲਾ ਦੇ ਨਾਲ 3 ਬਹਿਸ ਕਰਨਾ ਚਾਹੁੰਦੇ ਹਨ ਤੇ ਟਰੰਪ ਨੇ ਵੀਰਵਾਰ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਬਹਿਸ ਹੋਣੀ ਬਹੁਤ ਜ਼ਰੂਰੀ ਹੈ। ਉਹ 4 ਸਤੰਬਰ ਨੂੰ ਫੋਕਸ ਤੇ ਦੱਸਦੇ ਕਿ 10 ਸਤੰਬਰ ਨੂੰ ਜਿਹੜਾ ABC ਅਤੇ 25 ਸਤੰਬਰ ਨੂੰ NBC ਨਾਲ ਬਹਿਸ ਲਈ ਤਿਆਰ ਹਨ। ਟਰੰਪ ਨੇ ਕਿਹਾ ਹੈ ਕਿ ਬਹਿਸ ਦਾ ਸਥਾਨ ਕੀ ਹੋਵੇਗਾ ਅਤੇ ਕਿੰਨੇ ਲੋਕ ਇਸ ਦੇ ਵਿੱਚ ਸ਼ਾਮਿਲ ਹੋਣਗੇ, ਇਹਨਾਂ ਸਾਰੀਆਂ ਗੱਲਾਂ ਤੇ ਹੁਣ ਚਰਚਾ ਹੋ ਰਹੀ ਹੈ। Bangladesh ਦੀ ਸਾਬਕਾ ਪ੍ਰਧਾਨ ਮੰਤਰੀ Sheikh Hasina ਦੇ ਬੇਟੇ ਜੋਏ ਵਾਜਿਦ ਨੇ ਦੱਸੇ ਕਿ ਕਿਹਾ ਹੈ ਕਿ ਉਹਨਾਂ ਦੀ ਮਾਂ Bangladesh ਪਰਤ ਜਾਵੇਗੀ। ਉਸਨੇ ਕਿਹਾ ਹੈ ਕਿ ਜਦੋਂ ਨਵੀਂ ਨਿਗਰਾਨ ਸਰਕਾਰ ਜਿਹੜਾ ਹੈ ਚੋਣਾਂ ਦਾ ਐਲਾਨ ਕਰੇਗੀ ਤਾਂ ਉਹ ਆਪਣੇ ਦੇਸ਼ ਚਲੇ ਆਉਣਗੇ। ਦੱਸੇ ਕਿ ਟਾਈਮਜ਼ ਆਫ ਇੰਡੀਆ the report ਮੁਤਾਬਿਕ ਉਸ ਦੇ ਬਿਆਨ ਤੋਂ ਇਹ ਸਪਸ਼ਟ ਨਹੀਂ ਹੋਇਆ ਕਿ ਹਸੀਨਾ ਦੁਬਾਰਾ ਚੋਣ ਲੜੇਗੀ ਜਾਂ ਫਿਰ ਨਹੀਂ, ਲੇਕਿਨ ਇਸ ਦੇ ਨਾਲ ਹੀ Bangladesh ਦੇ ਵਿੱਚ ਮੁਹੰਮਦ ਯੂਨਸ ਦੀ ਅਗਵਾਈ ਵਾਲੀ ਅੰਤਰਿਮ ਸਰਕਾਰ ਦੇ ਮੰਤਰੀਆਂ ਦੇ ਵਿਭਾਗ ਦੀ ਜਿਹੜਾ ਹੈ ਵੰਡ ਕਰ ਦਿੱਤੀ ਗਈ ਹੈ। ਅੰਤਰਿਮ ਸਰਕਾਰ ਦੇ ਮੁੱਖ ਸਲਾਹਕਾਰ ਮੁਹੰਮਦ ਯੂਨਸ ਨੇ 27 ਮੰਤਰਾਲਿਆਂ ਦਾ ਚਾਰਜ ਆਪਣੇ ਕੋਲ ਰੱਖਿਆ ਹੈ ਤੇ Bangladesh ਦੀ ਸਾਬਕਾ ਪ੍ਰਧਾਨ ਮੰਤਰੀ ਹਸੀਨਾ ਨੇ ਦੇਸ਼ ਦੇ ਵਿੱਚ ਦੱਸਿਆ ਕਿ ਹਿੰਸਾ ਸ਼ੁਰੂ ਹੋਣ ਤੋਂ ਬਾਅਦ 5 ਅਗਸਤ ਨੂੰ ਅਸਤੀਫਾ ਦੇ ਕੇ ਦੇਸ਼ ਛੱਡ ਦਿੱਤਾ ਸੀ ਤੇ ਜੋਏ ਨੇ ਕਿਹਾ ਹੈ ਕਿ ਇਨ੍ਹਾਂ ਘਟਨਾਵਾਂ ਤੋਂ ਬਾਅਦ ਵੀ ਅਸੀਂ ਆਪਣੇ ਲੋਕਾਂ ਅਤੇ ਪਾਰਟੀ ਨੂੰ ਨਹੀਂ ਛੱਡ ਸਕਦੇ। Turkey ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਰਾਜਧਾਨੀ ਅੰਕਾਰਾ ਦੇ ਵਿੱਚ ਸ਼ੁੱਕਰਵਾਰ ਨੂੰ ਇੱਕ ਬੱਸ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਘੱਟੋ-ਘੱਟ 10 ਲੋਕਾਂ ਦੀ ਮੌਤ ਹੋ ਗਈ ਹੈ, 25 ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਸਥਾਨਕ ਅਧਿਕਾਰੀਆਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਸਮਾਚਾਰ ਏਜੰਸੀ ਸ਼ਿਨੁਆ ਮੁਤਾਬਿਕ ਦੱਸੇ ਕਿ ਅੰਕਾਰਾ ਪ੍ਰਾਂਤ ਦੇ ਗਵਰਨਰ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਬੱਸ ਅੰਕਾਰਾ ਐਸਕੇ ਸੈਖਰ ਹਾਈਵੇ ਤੋਂ ਜਿਹੜਾ ਹੈ ਪੋਤਲਵੀ ਜ਼ਿਲ੍ਹੇ ਦੇ ਵਿੱਚ ਇੱਕ ਓਵਰਪਾਸ ਖੰਭੇ ਦੇ ਨਾਲ ਟਕਰਾ ਗਈ। ਤਾਂ ਉਹਨਾਂ ਦੱਸਿਆ ਹੈ ਕਿ ਬ੍ਰੇਕ ਦੇ ਕੋਈ ਨਿਸ਼ਾਨ ਨਹੀਂ ਸਨ ਅਤੇ ਹੋ ਸਕਦਾ ਹੈ ਕਿ ਡਰਾਈਵਰ ਸੌ ਗਿਆ ਹੋਵੇ। ਤਾਂ ਉਹਨਾਂ ਇਹ ਵੀ ਕਿਹਾ ਕਿ ਹਾਦਸੇ ਦੇ ਕਾਰਨਾਂ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਫਾਇਰ ਬ੍ਰਿਗੇਡ, ਖੋਜ ਅਤੇ ਬਚਾਅ ਅਤੇ ਸਿਹਤ ਟੀਮਾਂ ਨੂੰ ਵੀ ਘਟਨਾ ਸਥਾਨ ਤੇ ਰਵਾਨਾ ਕੀਤਾ ਗਿਆ ਹੈ। ਜਿਸ ਰੂਟ ਤੇ ਇਹ ਹਾਦਸਾ ਹੋਇਆ, ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਸੀ। Ukraine ਦੀ ਫੌਜ ਨੇ ਰੂਸ ਦੇ ਕਰੜੇ ਜਵਾਬੀ ਹਵਾਈ ਹਮਲੇ ਦੀ ਕੋਸ਼ਿਸ਼ ਨੂੰ ਅਸਫਲ ਕਰ ਦਿੱਤਾ। ਦੱਸਦੇ ਕਿ Ukraine ਦੇ ਸੈਨਿਕਾਂ ਦੀ ਆਪਣੀ ਸਰਹੱਦ ਦੇ ਵਿੱਚ ਘੁਸਪੈਠ ਤੋਂ ਬਾਅਦ ਰੂਸ ਨੇ Kyiv ਤੇ ਜ਼ਬਰਦਸਤ ਜਵਾਬੀ ਹਮਲਾ ਕੀਤਾ ਸੀ। ਰੂਸੀ ਫੌਜੀ ਨੇ ਰਾਤੋਂ ਰਾਤ ਕਈ ਡਰੋਨ ਲਾਂਚ ਕੀਤੇ, ਪਰ Ukraine ਦਾ ਦਾਅਵਾ ਹੈ ਕਿ ਰੂਸ ਦੁਆਰਾ ਜਾਰੀ ਕੀਤੇ ਗਏ ਸਾਰੇ 27 ਰੂਸੀ ਹਮਲਾ ਡਰੋਨ ਨਸ਼ਟ ਕਰ ਦਿੱਤੇ ਗਏ ਸਨ। ਅੱਜ ਲਗਾਤਾਰ ਤੀਜੇ ਦਿਨ ਰੂਸ ਦੇ ਸਰਹੱਦੀ ਖੇਤਰ ਦੇ ਵਿੱਚ ਦੱਸੇ ਕਿ ਦੋਵਾਂ ਫੌਜਾਂ ਵਿਚਾਲੇ ਭਿਆਨਕ ਲੜਾਈ ਹੁਣ ਵੀ ਜਾਰੀ ਹੈ। ਇਹ ਵੀ ਦੱਸਦੇ ਕਿ 300 ਤੋਂ ਵੱਧ ਯੂਕਰੇਨੀ ਸੈਨਿਕ 11 ਟੈਂਕਾਂ ਅਤੇ 20 ਬਖਤਰਬੰਦ ਵਾਹਨਾਂ ਦੇ ਨਾਲ ਜਿਹੜਾ ਰੂਸ ਦੇ ਵਿੱਚ ਘੁਸਪੈਠ ਕਰ ਗਏ ਸਨ। ਇਹ ਦਾਅਵਾ ਰੂਸ ਦੇ ਰੱਖਿਆ ਮੰਤਰਾਲੇ ਨੇ ਕੀਤਾ ਹੈ ਤੇ ਇਸ ਦੇ ਨਾਲ ਹੀ Ukraine ਦੀ ਸਰਹੱਦ ਦੇ ਨਾਲ ਲੱਗਦੇ ਰੂਸ ਦੇ ਕੁਰਸਕ ਖੇਤਰ ਦੇ ਇੱਕ ਚੋਟੀ ਦੇ ਅਧਿਕਾਰੀ ਨੇ ਵੀਰਵਾਰ ਨੂੰ ਕਿਹਾ ਕਿ ਉਸ ਖੇਤਰ ਦੇ ਵਿੱਚ ਅਜੇ ਵੀ ਲੜਾਈ ਜਾਰੀ ਹੈ, ਜਿੱਥੇ ਇਸ ਹਫ਼ਤੇ Ukraine ਦੀ ਫੌਜ ਨੇ ਘੁਸਪੈਠ ਕੀਤੀ ਸੀ। ਸੋ ਇਹ ਸਨ ਬਾਹਰਲੇ ਮੁਲਕਾਂ ਦੇ ਨਾਲ ਜੁੜੀਆਂ ਕੁਝ ਖਾਸ ਤੇ ਵੱਡੀਆਂ ਖਬਰਾਂ। ਇਸੇ ਤਰ੍ਹਾਂ ਹੋਰ ਵੀ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।